ਲਓ ਜੀ ਬਾਬਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਬਲੌਗ ਕਰਦੇ ਹਾਂ ਸ਼ੁਰੂ। ਖੇਤਾਂ 'ਚ ਆਏ ਹਾਂ ਜੀ ਕੱਖ ਵੱਢਣ, ਤੇ ਪਰਸੋਂ ਜਿਹੜਾ ਮੀਂਹ ਪਿਆ ਉਹਨੇ ਬੜਾ ਕਰਿਆ ਤਾਂ ਨੁਕਸਾਨ ਹੈ। ਹੁਣ ਇੱਧਰ ਬਾਜਰਾ ਸਾਰਾ ਹੀ ਵਿਛਾਤਾ ਆ, ਤੁਹਾਨੂੰ ਦਿਖਾਉਣਾ ਆ। ਆਹ ਢਾਈ ਤਿੰਨ ਕਿਆਰੇ ਜਿਹੜੇ ਖੜੇ ਸੀਗੇ ਬਾਬੇ, ਸਾਰੇ ਹੀ ਵਿਛ ਗਏ ਇਹ। ਆ ਵਿੱਚ ਵਿੱਚ ਕਿਤੇ ਕਿਤੇ ਰਹਿ ਗਿਆ ਖੜਾ ਹੈ ਜਿਹੜਾ। ਹੁਣ ਇਹ ਥੱਲੇ ਸਿੱਟ ਤਾਂ ਇਹਨੇ, ਜਿਹੜਾ ਗਿਰ ਗਿਆ ਥੱਲੇ ਸਾਰਾ ਹੁਣ ਗਲਣਾ ਇਹ, ਕਿਉਂ ਉਰੇ ਹਵਾ ਨਹੀਂ ਲੱਗਦੀ ਨਾ ਧੁੱਪ ਲੱਗਦੀ ਆ ਬੂਟਿਆਂ 'ਚ, ਤਾਂ ਕਰਕੇ ਹੁਣ ਸਾਰਾ ਖਰਾਬ ਹੋਣਾ ਇਹ। ਦੇਖਦੇ ਇਹਨਾਂ ਦਾ ਕੀ ਬਣਦਾ। ਤੇ ਇੱਧਰ ਆ ਥੋੜਾ ਜਿਹਾ ਰਹਿ ਗਿਆ ਖੜਾ ਆ, ਇਹ ਸਹੀ ਆ ਫਿਲਹਾਲ ਹਲੇ। ਮੰਨ ਕੇ ਚੱਲੋ ਇੱਕ ਅੱਧਾ ਮੀਂਹ ਹੋਰ ਆ ਗਿਆ, ਹਵਾ ਆ ਗਈ, ਇਹਨੇ ਵੀ ਗਿਰ ਜਾਣਾ। ਆਹ ਬਾਜਰੇ ਦਾ ਬਹੁਤ ਸਿਆਪਾ ਹੈ, ਚਰੀ ਨਹੀਂ ਹਲੇ ਗਿਰਦੀ ਹੈਗੀ, ਚਰੀ ਇਦਾਂ ਹੀ ਖੜੀ ਰਹਿੰਦੀ ਹੈ। ਚਰੀ ਦਾ ਜਿਹੜਾ ਤਣਾ ਹੁੰਦਾ ਮਜ਼ਬੂਤ ਹੁੰਦਾ, ਬਾਜਰੇ ਦਾ ਤਣਾ ਥੋੜਾ ਨਿੱਗਰ ਹੁੰਦਾ, ਪਾਣੀ ਜ਼ਿਆਦਾ ਭਰਿਆ ਹੁੰਦਾ ਇਹਦੇ ਵਿੱਚ, ਤਾਂ ਕਰਕੇ ਸਾਲਾ ਛੇਤੀ ਗਿਰਦਾ ਇਹ। ਬਾਕੀ ਮੋਟਰ 'ਤੇ ਬੈਠਾ ਚਾਚਾ ਤੇ ਪੰਮਾ ਬਾਈ, ਫੋਨ ਆਇਆ ਤਾਂ ਉਹਨਾਂ ਦਾ, ਮਿਲਾਉਂਦੇ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਚਾਚੇ ਕਿਵੇਂ ਆ?
ਚਾਚਾ ਤਾਂ ਠੀਕ ਹੈ।
ਹੋਰ ਪੰਮੇ ਬਾਈ?
ਮੈਂ ਤੇਰੀ ਬੱਲੇ ਗਿਆ ਲੈ।
ਬੜੇ ਦਿਨ ਬਾਅਦ ਮਿਲੇ ਅੱਜ। ਕਿੱਥੇ ਰਹਿੰਦੇ ਯਾਰ?
ਮਿਲਦਾ ਤਾਂ ਤੂੰ ਨਹੀਂ ਹੈਗਾ।
ਮਿਲਦਾ ਸਾਲਾ ਤੂੰ ਨਹੀਂ।
ਨਹੀਂ, ਤੁਸੀਂ ਰਹਿੰਦੇ ਕਿੱਥੇ ਆ? ਹੈਂ?
ਟੈਚੀ ਰਹਿੰਦੇ ਪਿੰਡੇ।
ਇਹ ਕਿੱਥੇ ਜਾਣਾ?
ਤੇ ਇਹਦਾ ਮਤਲਬ ਮੈਂ ਹੀ ਨਹੀਂ ਮਿਲਦਾ।
ਤੂੰ ਹੀ ਨਹੀਂ ਆਉਂਦਾ। ਆਊਟ ਤੇ ਸਾਢੇ ਵਜੇ ਮਿਲ ਗਏ, ਮਿਲ ਗਏ, ਨਹੀਂ ਲੰਘ ਗਏ ਕਿਤੇ, ਲੰਘ ਗਏ ਫਿਰ।
ਬਸ ਫਿਰ ਤਾਂ ਹਨੇਰੇ ਹੋਏ।
ਬਾਹਰ ਤੂੰ ਵੀ ਦੇਖਦਾ ਹੀ ਰਹਿੰਦਾ ਵੀ ਕੋਈ ਕਿਹੜਾ ਟੱਕਰੇ ਹੋਣਾ।
ਤੂੰ ਵੀ ਫਿਰ ਸਵੇਰੇ ਸਾਜਰੇ ਡਿਊਟੀ ਵੀ ਲੰਘ ਜਾਂਦਾ ਕਿ?
ਆਹ, ਕਿਹੜਾ।
ਆ ਦੇਖ ਲੈ, ਡੋਲੀਆਂ ਚੱਕੀ ਬੈਠੇ ਤੇ ਦੋਵੇਂ ਡੋਲੀਆਂ ਲਈ ਆਈ ਘੇਰ
ਆ ਘੇਰ ਲੈ, ਦੁੱਧ ਆਏ ਵੇ ਘਰ।
ਮੈਂ ਵੀ ਮੈਂ ਵੀ ਦੁੱਧੇ ਪਾਉਣ ਆਇਆ ਤਾਂ ਮੇਰੀ ਨਿਗਾਹ ਪੈ ਗਈ ਉੱਥੇ ਤੇ ਮੈਂ ਕਿਹਾ ਚਾਚਾ ਬੈਠਾ।
ਪੀ ਦਿੰਦਾ ਦੱਸ।
ਆਪਣੀ।
ਅੱਛਾ।
ਕਹਿੰਦਾ ਬਾਅਦ ਚ ਲੈ ਕੇ ਜਾਊਂਗਾ ਮੈਂ ਇਹਨਾਂ ਨੂੰ ਘੇਰਾ।
ਪਹਿਲਾਂ ਇਹਨੂੰ ਕਾਬੂ ਕਰ ਲੈ, ਲੱਗ ਜਾਣਾ।
ਹੋਰ ਭਰਾਵਾ, ਅੱਜ ਕੱਲ ਤੈਨੂੰ ਪਤਾ ਹੀ ਹੈ ਮਾਲਾਂ ਦੇ ਹਾਲਾਤ ਕੀ ਚੱਲ ਰਹੇ ਆ। ਹਰੇਕ ਕੋਈ ਤਾਕ 'ਚ ਬੈਠਾ।
ਹਰੇਕ ਕੋਈ ਕੈਮਰਾ ਖੋਲ੍ਹੀ ਤਿਆਰ ਬੈਠਾ।
ਜਿੱਦਾਂ ਉਹ ਦੂਏ ਮਿਲੀਟੈਂਟ 'ਚ ਹਰੇਕ ਕੋਈ ਪਤਾ ਨਹੀਂ ਲੱਗਦਾ ਕਿੱਥੋਂ ਗੋਲੀ ਚੱਲ ਰਹੀ, ਇੱਥੇ ਐ ਨਹੀਂ ਪਤਾ ਲੱਗਣਾ ਵੀ ਕਿੱਧਰੋਂ ਕੈਮਰਾ ਖੁੱਲ ਜਾਣਾ। ਇਹ ਚੱਕਰ ਆ। ਇਹ ਤਾਂ ਕਰਤੀ ਸਪਰੇ।
ਇਹਦੇ ਭਰਾ ਕਰੀ ਦੀ ਕੱਖ ਜੇ ਫਿਰ ਮਾੜੀ ਮਾੜੀ।
ਅੱਛਾ।
ਮਰ ਗਿਆ ਮਾੜਾ ਜਿਹਾ ਹੁਣ, ਮੈਂ ਕਿਹਾ ਫਿਰ।
ਪੈ ਗਿਆ ਫਰਕ, ਕਰਤਾ ਪਿਆ।
ਮੌਸਮ ਸਾਫ਼ ਹੋ ਜਾਵੇ ਤਾਂ ਖੁਰਪੇ ਨਾਲ ਸਾਫ਼ ਕਰੂੰਗੇ।
ਉਹ ਤਾਂ ਨਾ ਇਹਨੂੰ ਕਿਹੜਾ ਬੰਦੂਕ ਖੜੀ ਕਰੀ ਵੀ।
ਕਿਹੜੀ? ਹਾਂ, ਉਹ ਸਟੈਂਡ ਦੀ ਵਾਲੀ ਆ।
ਉਹ ਦੇਖ ਕੇ 47 ਕਿੱਕਣਾ ਖੜੀ ਕਰੀ ਵੀ ਲੈ।
ਇਹ ਕਿੱਥੇ ਸਿੱਟੀ ਵੀ ਆ? ਇਹਦੇ ਵੀ ਬਹੁਤ ਕੰਮ।
ਬੇਕਦਰੀ ਹੋ ਗਈ ਯਾਰ।
ਹਾਂ, ਇਹਦੇ ਬਹੁਤ ਕੰਮ ਲਿਆ ਤੁਸੀਂ ਪਹਿਲਾਂ।
ਬਹੁਤ।
ਜਦ ਲਾਈਵ ਹੁੰਦੇ ਹੁੰਦੇ ਤੇ।
ਬਾਹਰ ਤਾਂ ਹੋ ਜਾਣਾ ਉਹ ਵੀ।
ਉਹ ਹੈ ਗੱਲ ਕੁਛ ਨਹੀਂ, ਉੱਪਰ 50 ਕੁ ਰੁਪਏ ਦਾ ਲੱਗਣਾ, ਹੁਣ ਜਿੱਥੇ ਪਿਆ ਉੱਥੇ ਹੀ ਪਿਆ ਇਹ। ਉਹ ਦੋ ਤਿੰਨ ਉੱਥੇ ਪਏ ਆ।
ਹਾਂ, ਉੱਥੇ ਵੀ ਪਏ ਆ। ਹਾਂ, ਉਹਨਾਂ ਦੀ ਮੋਟਰ ਤੇ।
ਦਿੱਤਾ ਸੀ ਕਿੱਕਣਾ ਬੰਦੂਕ ਖੜੇ।
ਇਹ ਕੁਛ ਨਹੀਂ ਹੁੰਦਾ, ਇਹਦੀ ਗਰਦਨ ਟੁੱਟਦੀ ਹੈ। ਇੱਕੇ ਚੱਕਣਾ ਔਖਾ, ਇਹਦਾ ਵਜਨ ਬਹੁਤ ਹੈ।
ਜਿੱਥੇ ਫੋਨ ਫੜ ਹੁੰਦਾ ਨਾ, ਉਹ ਚੀਜ਼ ਖਰਾਬ ਹੋ ਜਾਂਦੀ ਆ।
ਇਹਦਾ ਵਜਨ ਜ਼ਿਆਦਾ ਹੈ।
ਕਰਦਾ ਵੀ ਤਾਂ।
ਇਹ ਹੋ ਵੀ ਤੇਰਾ ਸਟੈਂਡ ਟਰੇਲੇ ਜਿੰਨਾ ਉੱਚਾ ਹੋ ਜਾਂਦਾ।
ਤਾਂ ਹੀ ਤਾਂ ਚਾਚੇ ਫਿਰ ਟਿਕਿਆ ਵਾ, ਜੇ ਵਜਨ ਉਹਦਾ ਉਹ ਭਾਰੀ ਆ ਉਹ, ਤਾਂ ਹੀ ਟਿਕਦਾ, ਨਹੀਂ ਤਾਂ ਗਿਰ ਜਾਵੇ ਮਾੜਾ ਜਿਹਾ।
ਉਹਦਾ ਗੱਲ ਕੁਛ ਨਹੀਂ, ਉੱਪਰ ਢਿੰਬਰੀ ਆਉਣੀ ਉਹਦੀ।
ਹਾਂ।
ਹੈ ਨਰੋਆ ਉਹ।
ਹਾਂ।
ਆ ਦੂਏ ਤਾਂ ਇਹਦੇ ਨਾਲ ਨੂੰ 50 ਤੋੜ ਲਿਆਉਣੇ ਆ।
ਆਹੋ।
ਜਦ ਧੱਕਾ ਕਰਦੇ ਫਿਰ ਟੁੱਟਦਾ।
ਫੇਰ ਟੁੱਟਦਾ।
ਦੋ ਤਾਂ ਦੂਏ ਖਰਾਬ ਕਰ ਲਏ ਜਿਹੜੇ ਹੱਥ ਮੇ ਆਏ ਘੁੰਮਦੇ ਲਾਟੂ ਜੇ ਦੂਏ।
ਹਾਂ, ਉਹ ਚੀਜ਼ ਵਧੀਆ ਪਰ ਉਹ ਹੈ ਮਹਿੰਗੀ।
ਸਾਹਮਣੇ ਵਾਲੀ ਯਾਰ।
ਉਹ ਸਾਂਭਣੇ ਵਾਲੀ ਚੀਜ਼ ਆ।
ਹੁਣ ਜੇ ਇੱਥੇ ਪਏ ਆ, ਮੰਜੇ 'ਤੇ ਪਿਆ, ਉੱਕਣੀ ਕੱਥਣ ਲੈ ਲੈਣੀ ਉਰੀ, ਕਿਆ ਕਰੂਗਾ?
ਥੱਲੇ ਚੜਾਕੇ ਬੋਲ ਜਾਂਦੇ ਆ।
ਇਹਨੇ ਚੜਾਕੇ ਬੋਲ ਪੈਂਦੇ ਉਹਦੇ।
ਬੱਦਲ ਅੱਜ ਫੇਰ ਹੋਇਆ ਵਾ।
ਬੱਦਲ ਤਾਂ ਭਾਈ ਹਲੇ ਰਹਿਣਾ ਹੀ ਰਹਿਣਾ ਇਹਨੇ ਤਾਂ।
ਚੱਲਦਾ ਵੀ ਦੱਖਣ ਅੱਜ।
ਹਾਂ, ਨਹੀਂ ਤਾਂ ਪੂਰਾ ਘੁਲਿਆ ਹੋਇਆ।
ਬੱਦਲ ਸਵੇਰੋਂ ਸਾਫ਼ ਤਾਂ ਮੌਸਮ ਯਾਰ। ਆ ਹੁਣ ਹੋਇਆ ਬੱਦਲ ਜਿਹਾ।
ਸਵੇਰੋਂ ਸਾਫ਼।
ਸਵੇਰ ਐਂ ਤਾਰੇ ਨਿਕਲੇ ਹੋਏ ਸੀ। ਚੱਲਦਾ ਪਹਾੜਾਂ ਦਾ।
ਨਾ ਫਿਰ ਕੱਖ ਹੁਣ ਸ਼ਾਮ ਨੂੰ ਵੱਢਣੇ ਹੁਣ?
ਕੱਖ ਤਾਂ ਭਾਈ ਸ਼ਾਮ ਨੂੰ ਵੱਢਦਾ ਹੁੰਦਾ ਮੈਂ। ਇਸ ਟਾਈਮ ਤਾਂ ਉਸੇ ਬਹੁਤ ਹੈ ਯਾਰ।
ਓਸ ਪਈ ਵੀ ਆ ਹੁਣ ਤਾਂ ਯਾਰ। ਮੈਨੂੰ ਸਵੇਰੇ ਵੱਢਣੇ ਪੈਂਦੇ ਆ ਫਿਰ।
ਹੁਣ ਮੇਰੀ ਸਲਾਹ ਹੋਰ ਆ ਵੀ ਮੈਂ ਖਾਲ ਸਾਫ਼ ਕਰਕੇ ਆਵਾਂ।
ਕਿਹੜੀ?
ਮੰਡ ਚ।
ਅੱਛਾ। ਉਹ ਟਾਹਲੀ?
ਉੱਥੇ ਲਿਆਵਾਂ ਇੱਕ ਭਰੀ ਵੱਢ ਕੇ ਐਨ ਤਕੜੀ।
ਟਾਹਲੀ ਵਾਲੇ ਖੇਤ ਵਾਲੀ?
ਨਹੀਂ ਨਹੀਂ, ਟਾਹਲੀ ਵਾਲੀ ਸਾਫ਼ ਆ, ਦੂਈ ਗਾਹਾਂ ਵਾਲੀ।
ਅੱਛਾ, ਤੇ ਅੱਗੇ ਵਾਲੀ।
ਉੱਥੇ ਹੈ ਤਾਂ ਹੈ ਨਹੀਂ ਤਾਂ ਉਦਣ।
ਉਹ ਹੈਗਾ ਸਿਰੇ ਜਾ ਕੇ ਹੈ, ਉਹਰਾ ਨਹੀਂ ਹੈਗਾ।
ਹਾਂ।
ਸਿਰੇ ਜਾ ਕੇ ਹੈ।
ਅੱਛਾ।
ਸਿਰੇ ਜਾ ਕੇ ਜਿਹੜਾ ਉਹ ਖੜਾ ਬਣਾਣਾ, ਉਹ ਜਿਹਾ ਖੜਾ ਹੈ। ਇੱਕ ਪੰਡੋਕਲਾ ਤਕੜਾ ਐਨ ਪੰਡ। ਉਹ ਵੱਢ ਲਿਆਉਂਗਾ, ਉਹਦੇ ਬਾਅਦ ਸਪਰੇਅ ਮਾਰ ਦੂੰਗਾ ਦੁਪਹਿਰੇ ਜਿਹੇ ਨੂੰ ਜਾ ਕੇ। ਹੁਣ ਮੇਰੀ ਆਹੀ ਸਲਾਹ ਬਣਦੀ ਹੈ ਵੀ ਜਾ ਕੇ ਹੁਣ ਰੋਟੀ ਖਾਈ ਚੱਕਰ ਹੈ।
ਬੰਨ ਵਾਲੀ ਸਾਈਡ ਆ? ਬੰਨ ਵਾਲੀ ਸਾਈਡ ਆ?
ਬੰਨ ਵਾਲੀ ਸਾਈਡ।
ਠੀਕ ਆ।
ਜੇ ਖਾਲ ਸਾਫ਼ ਹੋਊਗੀ ਫਿਰ ਪਾਣਾ ਸਪਰੇਅ ਵੀ ਜ਼ਿਆਦਾ ਅਸਰ ਕਰ ਦੂ।
ਹਾਂ।
ਜ਼ਿਆਦਾ ਹੁਣ ਜ਼ਿਆਦਾ ਫਿਰ ਉਹਨੇ ਉੱਪਰ ਦੇ ਧਾਨਾਂ ਪਰ ਵੀ ਗਿਰਨਾ।
ਨਾ ਹੁਣ ਤਾਂ ਨਹੀਂ ਹੋਣੀ ਧਾਨਾਂ ਪਰ ਸਪਰੇਅ ਕੋਈ ਕਹੋ?
ਕਿਆ ਪਤਾ ਹੈ।
ਨਾ, ਧਾਨਾਂ ਪਰ ਤਾਂ ਨਹੀਂ ਲੋੜ।
ਨਹੀਂ, ਹੁਣ ਤਾਂ ਹਾਂ।
ਧਾਨਾਂ ਪਰ ਹੁਣ ਲੋੜ ਨਹੀਂ, ਮੌਸਮ ਬਦਲ ਗਿਆ।
20 ਦਿਨ ਰਹਿ ਗਏ ਹੁਣ।
ਹੁਣ ਆਹ ਰਹਿੰਦਾ ਆਇਆ ਸਾਡਾ, ਆਹ ਖੇਤ ਰਹਿੰਦਾ ਮੈਂ ਕਹਿੰਦਾ।
ਇਹ ਪਛੇਤਾ ਹੈ।
ਆਹੀ ਰਹਿੰਦਾ ਹੈ। ਹੋਰ ਤਾਂ ਸਾਰੇ ਕਿਤੇ ਨਿਬੜ ਗਿਆ ਕੰਮ।
ਬਸ।
ਇਹਦੇ ਪਰ ਵੀ ਲੋੜ ਪੈ ਗਈ ਤਾਂ ਕਰ ਦੂੰਗੇ, ਨਹੀਂ ਲੋੜ ਹੀ ਨਹੀਂ। ਹੈ ਕਿ ਨਹੀਂ?
26 ਨੂੰ ਲੋੜ ਪੈ ਜਾਂਦੀ ਨਹੀਂ ਤਾਂ।
ਲੋੜ ਪੈ 26 ਹੈ।
ਇਹ 26 ਆ ਇਹ? ਇਹ ਪਛੇਤੀ ਲੱਗਦੀ ਹੈ ਨਾ 26?
ਅਗੇਤੀ ਵੀ ਲੱਗਦੀ ਹੈ, ਦੋਵੇਂ ਪਾਸੇ ਨੂੰ ਲੱਗਦੀ ਹੈ। ਅਗੇਤੀ ਦਾ ਝਾੜ ਘੱਟ ਹੈ।
ਅੱਛਾ।
ਛੇਤੀ ਦਾ ਵੱਧ ਹੈ।
ਅੱਛਾ।
ਏਦਾਂ ਹੀ ਹੈ ਫਿਰ। ਜੇ ਹੁਣ ਤੂੰ ਪਹਿਲਾਂ ਹੀ ਇਹਨੂੰ ਟਾਈਮ ਤੇ ਪਹਿਲਾਂ ਹੀ ਲਾ ਦੂੰਗਾ, ਫਿਰ ਉਹਦਾ ਘਟਣਾ ਹੀ ਹੈ। ਜਿਹੜੇ ਟਾਈਮ ਦੀ ਫਸਲ ਆ, ਉਹ ਟਾਈਮ ਪਹਿਲਾਂ ਲੱਗੇ, ਫਿਰ ਵਧੀਆ ਝਾੜ ਦਿੰਦੀ ਹੈ।
ਫਰਕ ਤਾਂ ਹੈਗਾ ਚੀਜ਼ ਦਾ।
ਹੈ ਕਿ ਨਹੀਂ? ਵੀ ਇੰਨੇ ਤਰੀਕ ਤੇ ਭਾਈ ਇਹ ਲੱਗਣੀ ਹੈ।
ਬਾਈ ਨੇ ਇੱਕ ਨੇ ਕਮੈਂਟ ਕਰਿਆ ਵਾ।
ਹਾਂ।
ਜਿਹੜੀ ਆਪਾਂ ਪੈਪ ਵਾਲੀ ਵੀਡੀਓ ਨਹੀਂ ਬਣਾਈ?
ਹਾਂ।
ਉੱਥੇ ਬੈਠੇ ਆਪਾਂ।
ਹਾਂ।
ਵੀ ਕੇਸ ਕਰਨਾ ਜੇ ਉਹ। ਕਹਿੰਦਾ ਯਾਰ ਤੁਹਾਡੇ 'ਚ ਤੜ ਨਹੀਂ ਹੈਗੀ, ਕਹਿੰਦਾ ਧਰਨਾ ਲਾ ਦੋ ਉਹਨਾਂ ਦੇ ਮੂਹਰੇ ਜਾ ਕੇ।
ਹਾਂ।
ਮੈਂ ਕਿਹਾ ਕੋਈ ਨਹੀਂ ਭਰਾਵਾ, ਜੇ ਤੜ ਦਿਖਾਉਣੀ ਪੈ ਗਈ, ਮੈਂ ਕਿਹਾ ਜੇ ਹੁਣ ਲੀਕ ਹੋ ਗਈ ਫਿਰ ਤੜ ਦਿਖਾਉਂਗੇ ਭਾਈ।
ਤੜ ਦਿਖਾਉਂਗੇ।
ਹਾਂ, ਠੀਕ ਨਹੀਂ?
ਦਿਖਾਉਂਗੇ।
ਕਹਿੰਦਾ ਸਾਡੇ ਤਾਂ ਜਦੇ ਧਰਨਾ ਲਾ ਦਿੰਦੇ ਆ।
ਹਾਂ।
ਮੈਂ ਕਿਹਾ ਕੋਈ ਗੱਲ ਨਹੀਂ ਬਾਈ। ਉਹ 'ਚ ਪਾਣੀ ਭਰ ਗਿਆ ਚਾਚੇ, ਜਿਹੜਾ ਉਧਰ ਪੱਟਿਆ ਤਾ ਇਹਨਾਂ ਨੇ।
ਕਿਹੜਾ?
ਟੋਆ।
ਪਾਣੀ ਦਾ ਤਾਂ ਮੀਂਹ, ਥੋੜਾ ਪਾਣੀ ਤੇ ਮੀਂਹ ਪਿਆ।
ਹਾਂ, ਉਹ ਮਿੱਟੀ ਨਹੀਂ ਪਾ ਹੋਈ ਹੈਗੀ ਉਹਦੇ ਪਰ। ਹੁਣ ਪਾਣੀ ਸੁੱਕੇ ਤੇ ਫੇਰ ਪਾ ਹੋਊਗੀ।
ਕਿਹੜੀ ਆਹ?
ਹਾਂ ਹਾਂ, ਆਹੀ ਟੋਏ 'ਚ ਜਿੱਥੇ ਉਹ ਲਾ ਕੇ ਗਏ ਜੋੜ।
ਉਹ ਆ ਤਾਂ ਪੈ ਜੂਗੀ, ਕੋਲ ਤੇ ਹੀ ਸੁੱਟਣੀ ਹੈ।
ਹਾਂ।
ਜਿੱਦਣ ਬਾਹੂੰਗਾ ਉਦਣ ਇਹਨੇ ਬੱਤ ਆਇਆ ਵਾ, ਬਾਇਆ ਵਾ, ਉਹ ਜਦੇ ਮਿੱਟੀ ਪਾ ਦੂ ਵਿੱਚ ਹੀ ਤਾਂ, ਹੋਰ ਕਿਆ।
ਬਸ।
ਬਾਹੁਣਾ ਤਾਂ ਹੀਰੋ ਹੈ।
ਪਾਣੀ ਖੜਾ ਬਹੁਤ ਆ ਨਾ ਵਿੱਚ ਸਾਲਾ, ਮੀਂਹ ਪਿਆ ਬਹੁਤ ਆ। ਆਪਣੇ ਮੀਂਹ ਸਭ ਤੋਂ ਜ਼ਿਆਦਾ ਪਿਆ।
ਆਪਣੇ ਵੱਧ ਹੈ।
ਆਪਣੇ ਵੱਧ ਆ, ਇੱਧਰ ਕੁਰਾਲੀ ਵਾਲੀ ਸਾਈਡ ਵੀ ਘੱਟ ਆ, ਇੱਧਰ ਨੂਰਪੁਰ ਬੇਦੀ ਵੀ ਜ਼ਿਆਦਾ ਹੈ। ਇੱਧਰ ਹਾਂ, ਮੰਡ 'ਚ ਘੱਟ ਆ।
ਘੱਟ ਆ, ਹੋਰ ਦੂਰ।
ਘੱਟ ਹੈ ਮੰਡ 'ਚ।
ਹਾਂ, ਆਪਣੇ ਬਹੁਤ ਪਿਆ।
ਇੱਥੇ ਤਾਂ ਆਪਣੇ ਖੇਤਾਂ ਤੱਕ ਘੱਟ ਹੈ। ਇੱਥੇ ਬਥੇਰਾ ਪਿਆ ਸਾਲਾ।
ਮਾਛੀਵਾੜੇ ਸਾਈਡ ਵੀ ਘੱਟ ਹੈ।
ਇੱਥੇ ਲਿਆਤੇ ਨੇਰੀਆਂ।
ਐਸੇ ਤਾਂ ਮੈਨੂੰ ਲੱਗਦਾ 6 ਵਜੇ ਦਾ ਪੈਂਦਾ ਤਾ ਨਾ।
6 ਵਜੇ।
6 ਵਜੇ ਸਟਾਰਟ ਹੋ ਗਿਆ ਤਾ।
ਪਿਆ ਸਪੀਡ ਨਾਲ ਬਹੁਤ।
ਹਾਂ, ਦੇਖ ਲਾ ਵੀ ਮੈਂ ਵੀ ਭਿੱਜਦਾ ਹੀ ਗਿਆ ਮੀਂਹ 'ਚ ਜਦ ਗਿਆ ਕੰਮ ਨੂੰ।
ਇੱਕ ਗੱਲ ਬੰਮੇ, ਉਹ ਇਹਨੇ ਗੰਨੇ ਗੁੰਨੇ ਨੂੰ ਤਾਂ ਫਾਇਦਾ ਕਰਿਆ ਵੈਸੇ।
ਉਹ ਆਏਂ ਤਾਂ ਕਿਸੇ ਚੀਜ਼ ਨੂੰ ਤਾਂ ਫਾਇਦਾ ਕਰਦਾ ਹੀ ਆ, ਕਿਸੇ ਚੀਜ਼ ਨੂੰ ਤਾਂ ਫਾਇਦਾ ਕਰਦਾ ਹੀ ਆ,
ਹੁਣ ਨੀਵੀਂ ਜਗ੍ਹਾ ਨੁਕਸਾਨ ਵੀ ਹੈਗਾ।
ਕਾ
ਨੁਕਸਾਨ ਵੀ ਕੋਈ ਨਹੀਂ ਹੈਗਾ। ਨੁਕਸਾਨ ਸਿਰਫ ਨੀਵੀਂ ਜਗ੍ਹਾ ਧਾਨ ਵੱਢਣੇ ਪਰ, ਹੋਰ ਤਾਂ ਕੋਈ
ਹਾਂ, ਹੋਰ ਕੁਝ ਨਹੀਂ ਹੈਗਾ।
ਬਸ
ਨੁਕਸਾਨ ਨਹੀਂ।
ਪਾਣੀ ਤਾਂ ਉਹ ਤਾਂ ਖਾ ਗਏ, ਸੁੱਕੇ ਖੇਤਾਂ ਮੈਂ ਬਾਹਰ ਪਾਣੀ ਤਾਂ ਖਾ ਗਏ।
ਵੀ ਹਵਾ ਨਾ ਚੱਲੇ।
ਖਾ ਜਾਣਾ ਪਾਣੀ, 5-4 ਦਿਨ ਚ ਸੁੱਕ ਜਾਣਾ।
ਬਾਜਰਾ ਤਾਂ ਨਹੀਂ ਫਿਰ ਜੰਮਦਾ?
ਕਿਹੜਾ ਲੈ ਬਾਜਰਾ ਜੰਮਣਾ, ਜਿਹੜਾ ਉੱਚੀ ਜਗ੍ਹਾ ਹੈਗਾ ਉਹ ਜੰਮੇਗਾ।
ਬਾਜਰਾ ਜੰਮੂਗਾ ਜਿਹੜਾ ਉੱਚੀ ਜਗ੍ਹਾ,
ਹਾਂ, ਜਿੱਥੇ ਖੜ ਗਿਆ ਪਾਣੀ ਉਹ ਨਹੀਂ ਜੰਮਦਾ।
ਚੱਲ ਇੱਥੇ ਬਥੇਰਾ ਟਕਾ ਹੈ ਜੀ, ਉਹ ਤੂੜੀ ਵਿਛਾ ਦਿਓ ਸਾਲੀ।
ਉਹ ਨਹੀਂ ਜੰਮੂ।
ਕਿਹੜਾ ਪੁੱਛਿਆ ਤੂੜੀ ਨੂੰ ਵੀ ਕਦਰ ਕਰੋ ਮਾੜੀ ਜੀ।
ਚੱਲ ਕੋਈ ਨੀ।
ਜੇ ਤੂੜੀ ਕਾ ਹੈ ਹੀ ਪਾਈ ਕਿ ਤੂੜੀ ਦਾ ਰੇਟ ਕਾ ਬਦਲਣਾ ਹੈ ਕਿ ਨਹੀਂ?
ਇਹ ਤਾਂ ਹੈ।
ਐਤਕੀ ਤੂੜੀ ਹੋਰ ਨਹੀਂ ਵਧਣੀ।
ਬਾਜਰਾ ਸੈੱਟ ਤਾਂ ਹੋਣਾ ਇਹਨੇ ਜਿਹੜਾ ਖੜਾ ਤਾਂ ਮਾੜਾ ਮੋਟਾ।
ਹੋ
ਗਿਰ ਗਿਆ ਪਤਾ ਗਿਆ ਦੋ ਦਿਨ ਵੱਢਣ।
ਹਾਂ, ਉਹ ਸਾਲਾ ਗਲਣ ਲੱਗ ਗਿਆ ਚਾਚੇ ਥੱਲੇ ਜਿਹੜਾ ਗਿਰਿਆ
ਮੈਂ
ਐਤਕੀ ਤੂੜੀ ਦਾ
ਹੋਇਆ।
ਤੈਨੂੰ ਦੱਸਦਾ, ਮੇਰੀ ਫੈਂਟ ਘੱਟ ਹੁੰਦੀ ਸੀ ਸਾਲੀ।
ਹਾਂ ਹਾਂ, ਤੂੜੀ ਪਾਉਣ ਲੱਗ ਗਿਆ।
ਹੁਣ ਜਿੱਦਾਂ ਤੂੜੀ ਪਾਉਣ ਲੱਗਿਆ ਫੈਂਟ ਸਾਲੀ 60 70 ਰੁਪਏ ਲੱਗਣ ਲੱਗ ਗਿਆ ਤੂੜੀ।
ਫਿਰ ਤਾਂ ਲੋਟ ਆ।
ਹਾਂ, ਠੀਕ ਨਹੀਂ ਮੰਮਾ?
ਨਹੀਂ, ਫਰਕ ਆ ਤੂੜੀ ਦਾ,
ਫਿਰ ਜ਼ਰੂਰ
ਹਾਂ,
ਤੂੜੀ ਦਾ ਫਰਕ ਆ।
ਨਹੀਂ, ਫਿਰ ਜ਼ਰੂਰ ਪੱਛ ਵਜਾਉਣੇ ਬਾਜਰੇ ਦੇ ਵੱਢਣਾ ਮੈਂ ਤੂੜੀ ਟੋਕਰੀ ਵਾਹ ਪਰਾਟਾ ਸਿੱਟ ਕਿ ਨਹੀਂ।
ਹੋਰ ਕਿਆ ਚੋਕਰ ਜਾ ਕਰ ਜੇ ਡੰਗਰ ਜੇ ਖਾਣ ਤੂੜੀ ਹੈ ਵਧੀਆ ਹੈ।
ਤੂੜੀ ਹਾਂ ਮਹਿੰਗੀ ਪੈ ਜਾਂਦੀ ਥੋੜੀ ਜਿਹੀ, ਐਂ ਹੋ ਜਾਂਦਾ। ਘਰ ਦੀ ਹੋਵੇ ਗੱਲ ਹੋਰ ਆ। ਹੁਣ ਤੈਂ ਮੈਂ ਮੁੱਲ ਲੱਤੀ ਵੀ ਆ, ਇਹਦੇ ਕੋਲ ਤਾਂ ਘਰ ਦੀ, ਇਹਨੂੰ ਤਾਂ ਚਾਅ ਆ।
ਹੂੰ ਹੂੰ ਇਹ ਤਾਂ ਮਗਰ ਪਹਿਲਾਂ ਦੀ ਵੀ ਪਈ ਆ,
ਫੇਰ ਹੁਣ ਆਪਾਂ ਤਾਂ ਫੇਰ ਦੇਖਣੀ ਮੁੱਲ।
ਐਤਕੀ ਤੇ ਬਹੁਤ ਘੱਟ ਰੱਖੀ ਆ।
ਜਿਹਨੇ ਮੈਂ
ਨਾ ਪਹਿਲਾਂ ਹੀ ਤੇਰਾ ਇੱਕ ਖਾਣਾ ਹੀ ਨਹੀਂ ਮੈਨੂੰ ਲੱਗਦਾ ਖਾਲੀ ਹੋਇਆ ਜਦ ਪਿਛਲੇ ਸਾਲ ਵਾਲਾ।
ਹਾਂ, ਇਹ ਤੂੜੀ ਤਾਂ ਬਹੁਤ ਪਈ ਹੈ।
ਹੂੰ, ਮੈਂ ਲਾਈਏ ਆਪਾਂ ਉਧਰ ਨੂੰ ਵੱਢ ਜਾਂ ਦੋ ਕਿੱਟਾ ਕੱਢ ਕੇ ਨਾ ਪਰਲੀ
ਨਾ ਨਾ, ਉਹ ਚੱਕ ਲੋ, ਇੱਥੇ ਕਾ ਜਿੰਦਾ
ਉਧਰ ਦਾ ਇੱਥੇ ਹੀ ਲਾ
ਸਾਈਡ ਨੂੰ ਇੱਧਰ
ਲਿਆ ਪਿਆ,
ਇਹਨੂੰ ਕਿਆ ਪਤਾ ਲੱਗਣਾ,
ਨੂੰ।
ਇੱਥੇ ਕਾ ਜਿੰਦਾ ਲਿਆ ਪਿਆ ਕੋਈ।
ਹਾਂ,
ਇੱਥੇ ਨੂੰ ਚੱਕ ਲੈ ਜਾਇਆ ਕਰ,
ਹਾਂ,
ਕੋਈ ਨਹੀਂ ਭਾਈ।
ਇਹਨੂੰ ਕਿਆ ਪਤਾ ਲੱਗਣਾ।
ਇਹਦੇ ਵਿੱਚ ਕੈਮਰਾ ਲੱਗਿਆ ਹੋਇਆ ਉਹਦੇ। ਹਾਂ,
ਅੰਡਰਗਰਾਉਂਡ ਕੈਮਰਾ ਲਵਾਇਆ ਵਾ।
ਅੰਡਰਗਰਾਉਂਡ ਕੈਮਰਾ ਹੈ। ਜਦੇ ਪਤਾ ਲੱਗਿਆ ਅਮਨਦੀਪ ਪੰਡ ਚੱਕੀ ਜਾਂਦਾ।
ਇੱਕ ਦੀਆਂ ਦੋ ਲੈਣੀਆਂ ਵੀਰੇ ਨੇ।
ਹਰੀ ਆ ਗਿਆ ਤੂੜੀ ਸਿੱਟਣ। ਮੈਂ ਕਿਹਾ ਹੁਣ ਸਹੀ ਸਾਲੀ ਘੇਰੇ ਨਹੀਂ ਸਿੱਟੀ, ਮੈਂ ਕਿਹਾ ਨਾਲੇ ਤੇ ਢੋਈ ਜਾਂਦੇ ਤੁਸੀਂ।
ਹਾਂ,
ਕਹਿੰਦਾ ਨਹੀਂ ਯਾਰ, ਕਹਿੰਦਾ ਗਰਮੀ ਬਹੁਤ ਹੈ। ਮੈਂ ਕਿਹਾ ਇਹਦੇ ਵਿੱਚ ਕੈਮਰਾ ਲੱਗਿਆ ਹੋਇਆ।
ਲੇਜ਼ਰ ਦੇ ਵਿੱਚ ਲੱਗਿਆ ਵਾ।
ਮੈਂ ਕਿਹਾ ਵਿੱਚ ਲਾਇਆ ਹੋਇਆ ਕੈਮਰਾ ਉਹਦੇ।
ਲੇਜ਼ਰ ਨਹੀਂ, ਉਹ ਉਹਦੇ ਉੱਪਰ ਉਹਦੇ ਛੋਟੀ ਜਿਹੀ ਲੱਗੀ ਵੀ ਲਾਈਟ
ਉਹ ਵੇਖ, ਉਹ
ਹਾਂ ਹਾਂ ਹਾਂ
ਸੈਂਸਰ।
ਇਹ ਲਾਈਟ।
ਹਾਂ, ਅੱਛਾ ਠੀਕ ਆ, ਉਹ ਹੋਲਡਰ ਜਾ।
ਹਾਂ, ਇਹਦਾ ਕੈਮਰਾ ਲੱਗਿਆ ਹੋਇਆ ਵੀਰੇ।
ਓਕੇ।
ਮੈਂ ਕਿਹਾ ਪੰਡਾ ਤਾਂ ਸਾਰੇ ਲਾਈ ਜਾਂਦੇ ਕਿ 15 ਪੰਡਾਂ ਦੇ ਤੇਰਾ ਠੇਕਾ ਹੋਵੇ, ਮੈਂ 15 ਹੀ ਸਿੱਟਣੀ ਪੈਣੀ ਹੈ।
ਹਾਂ,
ਕਹਿੰਦਾ 15 ਹੀ ਸਿੱਟੂਗਾ ਯਾਰ। ਮੈਂ ਕਿਹਾ ਉਹ ਕੈਮਰਾ ਲੱਗਿਆ ਹੋਇਆ ਉਹਦੇ।
ਹਰ ਇਹਨੂੰ ਪੁੱਛਦਾ ਯਾਰ ਮੈਂ, ਕੱਖਾਂ ਨੂੰ ਰੱਖਣਾ ਪੈਣਾ ਬੰਦਾ ਤਾਂ
ਜਿਹੜਾ ਹਰੇ ਦਾ ਰੇਟ ਡਾਊਨ ਆ ਨਾ ਇਤਕੀ,
ਕਿਆ ਕੀ
ਕੱਖਾਂ ਨੂੰ ਯਾਰ ਲੋਟ ਨਹੀਂ ਆਉਂਦਾ ਚਾਚੇ। ਸਵੇਰੇ ਦੇਖ ਹੁਣ ਹੋਸ ਹੁੰਦੀ ਆ ਸਵੇਰੇ ਵਾਲੇ। ਹੁਣ ਜਿੱਦਾਂ ਮੈਂ ਤਿੰਨ ਭਰੀਆਂ ਜੇ ਵੜਤੀਆਂ, ਪਰਸੋਂ ਤੱਕ ਚੱਲਣੇ ਉਹ, ਜਾਂ ਨੂੰ ਸਾਲਾ ਸੇਕ ਨਿਕਲ ਜਾਂਦਾ ਟੋਕੇ ਚੋਂ।
ਨਾ ਨਾ, ਰੋਜ਼ ਇੱਕ ਭਰੀ ਵੱਟੇ ਕਰ ਯਾਰ ਤੂੰ।
ਸ਼ਾਮ ਮੈਂ ਕਿਹਾ ਵੀ ਸ਼ਾਮ ਨੂੰ ਵੱਢ ਕੇ ਰੱਖ ਦੇ ਘਰੇ, ਕੱਲੇ ਵੱਢਣੇ ਆ ਵੀ ਚੱਕ ਮੈਂ ਆਪੇ ਲੈ ਜਾਣਾ, ਜਾਂ ਹੋਰ ਕਿਸੇ ਨੂੰ ਪੁੱਛ ਲੈਂਦਾ, ਹੋਰ ਕੋਈ ਭਈਏ ਨੂੰ ਕਿਸੇ ਨੂੰ ਪੁੱਛ ਲੈਂਦਾ।
ਹਰੀ ਕਿੱਥੇ ਵੱਢ ਦੂਗਾ ਯਾਰ? ਹਰੀ ਦੇ ਕਿੱਥੇ ਵੱਢਣੇ ਆ? ਪੁੱਛ ਲੈ ਜਿਹਨੂੰ ਪੁੱਛਣਾ। ਉਹ ਆਪਣੇ ਹੱਥ ਬਗੈਰ ਕੰਮ ਕੁਛ ਨਹੀਂ ਹੈਗਾ।
ਯਾਰ ਸ਼ਾਮ ਨੂੰ ਲੇਟ ਹੋ ਜਾਣਾ, ਫਿਰ ਲੋਟ ਨਹੀਂ ਆਉਂਦੇ। ਹੁਣ ਉਹ ਸਾਜਰੇ
ਫਿਰ ਸਾਲਾ ਇੱਕ ਦਿਨ ਭਈਆ ਰੱਖ, 3 ਦਿਨ ਦੇ ਵਢਵਾ ਲਾ, ਹੋਰ ਕਿਆ ਹੈ?
ਇੱਕ ਉਹ ਸਾਜਰੇ ਆ ਜਾਂਦਾ, ਉਹ ਨਹੀਂ ਜਾਂ ਤਾਂ ਉਹੀ ਵੱਢ ਕੇ ਰੱਖ ਦੇਵੇ।
ਠੀਕ ਨਹੀਂ?
ਉਹ ਹੁਣ 5 ਵਜੇ ਆ ਜਾਂਦਾ, ਉਹ ਨਹੀਂ ਹੱਥ ਲਾਉਂਦਾ ਹੈਗਾ।
ਕੌਣ?
ਕੱਖਾਂ ਦੇ ਮੇਰੇ ਸਿਰ ਹੀ ਆ ਜ਼ਿੰਮੇਵਾਰੀ। ਹੁਣ ਕੱਲ ਕੱਲ ਮੈਂ ਕਿਹਾ ਮਾਂ ਮੈਂ ਥੋੜਾ ਜਿਹਾ ਲੇਟ ਹੋ ਜਾਣਾ, ਵੀ ਵੱਢ ਕੇ ਰੱਖ ਦੇ, ਮੈਂ ਸਵੇਰੇ ਚੱਕ ਲੂੰਗਾ।
ਤੇ ਮੈਂ ਤਾਂ ਆਪਣਾ ਐਂ ਕਰ, ਐਂ ਡੋਲੀ ਚੱਕ ਕੇ ਘਰ ਰੱਖ ਦੀ ਡੋਲੀ।
ਹਾਂ,
ਮੈਂ ਤਾਂ ਆਪਣਾ ਕਿਲੋ ਮੁੱਲ ਲਿਆ ਕਰਦਾ।
ਮੇਰੇ ਤਾਂ ਕਿਲੋ ਵੀ ਨਹੀਂ ਮੁੱਕਣਾ।
ਕਿਲੋ ਵੀ ਨਹੀਂ ਮੁੱਕਣਾ, ਸਵੇਰੇ ਚਾਹ ਪੀ ਕੇ ਲੰਘ ਜਾਂਦਾ ਇਹ,
ਮੈਂ ਤਾਂ ਆਪਣਾ ਕਿਲੋ ਮੁੱਲ ਲਿਆ ਕਰਦਾ ਹੈਗਾ।
ਹੋਰ ਕਿਆ,
ਰਾਤ ਨੂੰ ਆਉਂਦਾ।
ਨਾ ਠੀਕ ਹੈ ਗੱਲ।
ਇਹੋ ਜਿਹੇ ਕੰਮ ਆ।
ਹਾਂ, ਨਹੀਂ ਸਾਲਾ ਪੈਕਟ ਲਿਆ ਫਿਰ ਚਮਚਾ ਕੱਢ ਵਿੱਚ ਉਹਦੇ, ਨਾ ਫਰਿੱਜ ਦੀ ਲੋੜ ਨਾ ਕਾਹਦੀ ਦੀ ਲੋੜ।
ਪੈਕਟ ਵਾਲਾ ਸਭ ਤੋਂ ਵਧੀਆ, ਉਹ ਸਭ ਤੋਂ ਵਧੀਆ।
ਠੀਕ ਨਹੀਂ? ਠੀਕ ਨਹੀਂ ਮੰਮੇ?
ਹੁਣ ਗਾਹਾਂ ਗਾਹਾਂ ਮੰਨ ਕੇ ਚੱਲ, ਚੱਲ ਹੁਣ ਤਾਂ ਬਾਜਰਾ ਹੈ, ਗਾਹਾਂ ਹੁਣ ਚੱਲ ਬਰਸੀਨ ਹੋ ਜਾਣਾ, ਬਰਸੀਨ ਸਵੇਰੇ ਥੋੜੋ ਵੱਢ ਹੋਏ ਕਰਨਾ ਬਾਈ। ਕਿੰਨੀ ਓਸ ਪੈਂਦੀ ਆ।
ਬਰਸੀਨ ਵੀ ਐਂ ਤਾਂ ਉਸ ਦਾ ਤਾਂ ਫਰਕ ਹੈਗਾ।
ਹਾਂ, ਕਿੰਨੀ ਉਹ ਨਾਲੇ ਬਰਸੀਨ ਦਾ ਤਾਂ ਛੇਤੀ ਸੇਕ ਨਿਕਲਦਾ, ਉਹ ਗੁੰਨ ਹੋ ਜਾਂਦਾ
ਪੰਗਾ ਹੋਰ ਆ ਜੇ ਗਿੱਲਾ
ਨਾਲੇ ਜੇ
ਟੋਕਾ।
ਜੇ ਗਿੱਲਾ ਬਰਸੀਨ ਵੱਢ ਲਾ, ਤੂੜੀ ਚ
ਮੋਟਰ ਪਰ ਤਾਂ ਆਏ ਆ ਹੁਣ
ਹੂੰ, ਮਿੱਟੀ ਰਲ ਜਾਂਦੀ ਆ, ਹਾਂ।
ਰੌਂਦਾ ਨਾ ਗਏ, ਮਿੱਟੀ ਰਲ ਜਾਂਦੀ ਅੱਧੀ ਤੂੜੀ ਵਾਲੀ।
ਆਹ ਫਿਰਦਾ ਗੱਡੀ ਲਈ, ਉਹ ਕਿੱਥੇ ਤੇ ਆਇਆ ਹੁਣ?
ਪਤਾ ਨਹੀਂ, ਗਿਆ ਵਾ ਤਾਂ ਗੱਡੀ ਲੈ ਕੇ, ਪਤਾ ਨਹੀਂ।
ਹੈ।
ਆਹ ਚੱਕਰ।
ਕੁਛ ਨਹੀਂ ਪਤਾ ਲੱਗਦਾ ਇਹਦਾ, ਇਹਦੀ ਇਹੀ ਜਾਣੇ ਨਾ ਆਪਾਂ ਪੁੱਛ ਸਕਦੇ ਹਾਂ, ਨਾ ਆਪਣੇ ਕੋਲ ਆਰਡਰ ਪੁੱਛਣੇ ਨੂੰ।
ਦਿਖਿਆ ਨਹੀਂ ਦੋ ਦਿਨ ਮੋਟਰ ਤੋਂ ਮੈਂ ਹੁਣ।
ਨਾ ਕੱਲ ਬੈਠਾ ਉੱਥੇ,
ਨਾ ਕੱਲ ਹੈਗਾ ਤੇ ਸ਼ਾਮ ਨੂੰ।
ਕੱਲ ਸ਼ਾਮ ਨੂੰ ਹੈਗਾ ਨਾ।
ਸ਼ਾਮ ਨੂੰ ਇਕੱਲੇ ਹੀ ਬੈਠਾ ਤਾ।
ਸ਼ਾਮ ਨੂੰ ਆ ਗਿਆ ਤਾਂ ਇਹ।
ਚੰਨ ਚਾਨਣੀ ਰਾਤ ਆ, ਸ਼ਾਮ ਨੂੰ ਮੈਂ ਗਿਆ ਉੱਥੇ ਬੈਠਾ, ਮਾਂ ਘਰ ਨੂੰ ਨੀ ਜਾਣਾ ਹੁੰਦਾ।
ਕਿ ਤੂੰ ਇੱਥੇ ਡੋਲਦਾ।
ਮੈਂ ਕਿਹਾ ਮੱਛਰ ਮੱਛਰ ਨਹੀਂ ਲੜਦਾ ਤੇਰੇ? ਕਹਿੰਦਾ ਆ ਗਿਆ ਮੈਂ। ਰਾਤ ਉਹਦਾ ਚਾਨਣਾ ਜਿਹਾ ਤਾ ਜਦਾ ਚੰਦਰਮੇ ਦਾ।
ਹੂੰ।
ਤੇ ਹੁਣ ਫਿਰ ਚੱਲੀਏ ਮੋਟਰ ਪਰ ਨੂੰ।
ਹੁਣ ਟਰੈਕਟਰ ਕਿਹੜੇ ਆਉਂਦੇ ਆ, ਕਿਹੜਾ ਲਿਆਂਦਾ ਵਾ?
ਉਹ ਵੇਖਿਆ ਟਰੈਕਟਰ?
ਉਹ ਚੱਲਦੀ ਆ ਗੱਲ ਚਾਚੇ।
ਅੱਛਾ।
ਹੂੰ, ਦੋ ਤਿੰਨ ਬੰਦਿਆਂ ਨਾਲ ਚੱਲਦੀ ਆ। ਟਰੈਕਟਰ ਵਧੀਆ ਯਾਰ।
ਠੀਕ ਹੈ, ਕੱਲ ਵਿਕ ਵੀ ਗਏ ਮੈਂ ਕਹਿੰਦਾ ਦੋ ਤਿੰਨ ਟਰੈਕਟਰ।
ਹੂੰ, ਆਹ ਕੱਲ ਕੱਲ ਤਾਂ ਇਹਨਾਂ ਦੇ ਚਾਰ ਟਰੈਕਟਰ ਵੇਚਦੇ ਇਹਨਾਂ ਨੇ।
ਹਾਂ।
ਨਵੇਂ?
ਮਾਤੂ ਹਾਂ ਹਾਂ, ਨਾਮਾ ਪੁਰਾਣੇ ਵੀ।
ਨਾ, ਇੱਕ ਨਵਾਂ, ਚਾਰ ਪੁਰਾਣੇ, ਪੰਜ ਟਰੈਕਟਰ ਵੇਚੇ ਗੱਲ
ਜਿਹਨੇ
ਜੱਗੂ ਨੇ
ਇਹਨਾਂ ਜੱਗੂ ਉਹਨਾਂ ਨੇ।
ਟਰੈਕਟਰ ਖਾਸੇ ਖੜੇ ਆ ਪਏ ਹੈ।
ਇੱਕ 241 ਦਾ ਉਹ ਵੇਚਿਆ, ਇੱਕ 750 ਸੋਨਾਲੀਕਾ ਉਹ ਵੇਚਿਆ, ਇੱਕ 275 ਵੇਚਿਆ।
ਆਹੋ, 241। ਯਾਰ 241 ਵਿੱਚ ਕਿੰਨੇ ਦਾ ਵਿਕਿਆ? ਯਾਰ 241 ਵਿੱਚ ਕਿੰਨੇ ਦਾ ਵਿਕਿਆ ਉਹ?
241 ਦਾ ਚਾਚੇ ਉਹ ਮੰਨ ਕੇ ਚੱਲ ਵੀ ਮੈਨੂੰ ਜਿੱਥੇ ਤੱਕ ਮੈਂ ਦਾ ਵੀ ਉਹ 290 95 ਇੱਥੇ ਤੱਕ ਵਿਕਿਆ ਹੋਊਗਾ।
ਅੱਛਾ।
ਮੰਗਦੇ ਤਾਂ ਤਿੰਨ ਦੇ ਉੱਪਰ ਤੇ ਜਾਂ ਫਿਰ ਤਿੰਨ ਦੇ ਆਸ-ਪਾਸ ਵਿਕਿਆ ਉਹ, ਮੰਨ ਕੇ ਤਿੰਨ ਪੰਜ ਦਾ ਜਾਂ।
ਕਿੰਨਾ ਮਾਡਲ ਤਾਂ?
ਉਹ 10 ਮਾਡਲ ਆ।
ਠੀਕ ਹੈ ਨਾ।
ਟਾਇਰ ਟੱਪਾ ਵਧੀਆ ਟਰੈਕਟਰ ਦਾ, ਵਧੀਆ ਤਾਂ, ਮਤਲਬ ਸੁੱਕਾ ਪਿਆ ਦਾ ਇੰਜਣ, ਕਿਤੇ ਤੇ ਲੀਕ ਨਹੀਂ ਦਾ ਹੈਗਾ।
ਮਾਡਲ ਟਰੈਕਟਰ ਹੈ, ਟਾਇਰ ਟੱਪਾ ਉਹਦੇ ਟਰੈਕਟਰ ਸਾਫ ਲੱਗਿਆ ਵਾ ਠੀਕ ਹੈ।
ਹਾਂ, ਥੋੜੇ ਬ੍ਰੇਕਾਂ ਚਕਾਉਣੇ ਵਾਲੇ ਤੇ ਹੋਰ ਉਹਦਾ ਕੁਝ ਨਹੀਂ ਦਾ ਹੋਣੇ ਵਾਲਾ।
ਅੱਛਾ।
ਹੂੰ, ਵਧੀਆ ਟਰੈਕਟਰ ਤਾਂ ਉਹਦਾ ਹੁੰਦਾ ਹੀ ਆ।
ਚਲਾ ਐਂ ਤਾਂ ਹੁਣ ਜਿਹੜਾ ਪੁਰਾਣਾ ਟਰੈਕਟਰ ਤਾਂ ਮਾੜਾ ਮੋਟਾ ਦਾ ਕੰਮ ਹੁੰਦਾ ਹੀ ਹੈ ਯਾਰ, ਹੈ ਕਿ ਨਹੀਂ?
ਹੂੰ, ਫਿਰ ਇੱਕ ਸੋਨਾਲੀਕਾ ਵਿੱਚ ਇਹਨਾਂ ਨੇ 750 15 ਮਾਡਲ, ਬਹੁਤ ਵਧੀਆ ਦਾ। ਮੂਹਰਲੇ ਟਾਇਰ ਦੇਖ ਲੈ ਨਾਲ ਦੀ ਟਰੈਕਟਰ ਦੇ।
ਅੱਛਾ।
ਹਾਂ, ਮਗਰਲੇ ਟਾਇਰ ਮੰਨ ਕੇ ਚੱਲ ਦੁਬਾਰੇ ਪਏ ਹੋਏ ਤੇ ਉਹ ਵੀ 70 75 ਪੈਸੇ ਟਾਇਰ ਖੜੇ ਤੇ,
ਹੂੰ।
ਉਹ ਵੀ ਵਧੀਆ ਵਿਕ ਗਿਆ।
ਠੀਕ ਹੈ।
ਫਿਰ ਇੱਕ ਨਵਾਂ ਵੀ ਇਹਨਾਂ ਨੇ 4x4 ਦੀ ਉਹ ਕਰਿਆ, ਬੁੱਕ ਕਰਾਇਆ, ਉਹ 855 ਵੇਚੇ ਦੇ ਗਏ ਬੰਦੇ। ਆ ਇਹਨਾਂ 41 46 ਨਹੀਂ ਆਉਂਦਾ 4x4 Indo farm?
ਠੀਕ।
ਦੇਖੇ ਹੀ ਨਹੀਂ ਕਦੇ।
ਉਹ ਆਉਂਦਾ ਏ, ਉਹ ਪਹਿਲਾਂ ਇੱਕ ਦਿੱਤਾ ਇਹਨਾਂ ਨੇ, ਉਹ ਮਤਲਬ ਆਰਡਰ ਪਰ ਮੰਗਾਉਂਦੇ ਜੇ ਜਿਹਨੇ ਸਾਈਜ਼ ਹੋਈ।
ਆਹੋ, ਬੋਈ ਕਦੇ ਏਰੀਆ 'ਚ ਦੇਖੇ ਹੀ ਨਹੀਂ ਕਦੇ ਯਾਰ ਹੁਣ।
ਹਾਂ, ਤਾਂ ਕਰਕੇ ਫਿਰ ਕਿਉਂ ਐਡਾ ਬੜਾ ਟਰੈਕਟਰ ਆ, ਫਿਰ ਉਹ ਮੰਗਾ ਕੇ ਖੜਾਉਣ ਦਾ ਕੋਈ ਫਾਇਦਾ ਨਹੀਂ ਇਹਨੂੰ।
ਆਪਣੇ ਏਰੀਏ 'ਚ ਹੈ ਵੀ ਨਾ ਟਰੈਕਟਰ। ਦੂਆ ਤਾਂ ਕਮਾਲਪੁਰੀ ਲਿਆਏ।
ਹਾਂ, 30 35 ਸੱਚ ਇੱਕ ਉਹ ਕਾਲੇ ਨੇ ਦਵਾਇਆ ਜਿਹੜਾ, ਉਹ ਵੀ ਵਿਕਿਆ।
ਉਹ ਵੀ ਹਾਂ, ਹਰਾ ਜਾ।
30 35 ਛੋਟਾ ਇੰਡੋ ਫਾਰਮ, ਹਾਂ, 21
ਛੋਟਾ ਜਿਹਾ।
ਹਾਂ।
ਮਾਡਲ।
ਕੌਣ ਲਿਆ ਕਮਾਲ ਵਧੀਆ?
ਉਹ ਤੇਰੇ ਇਹਦੇ ਕਾਲੇ ਦੇ ਰਿਸ਼ਤੇਦਾਰੇ ਕਰਮਜੀਤ ਉਹਨਾਂ ਵੀ ਉਹ ਲਿਆਏ ਆ।
ਇਹਲੇ ਉਹ ਰਿਸ਼ਤੇਦਾਰ ਇਹਦੇ ਹੈ ਨਹੀਂ ਕਮਾਲਪੁਰ ਵਾਲੇ, ਜਿਹਨਾਂ ਕੋਲ 855 ਦਾ ਉਹ ਰਿਹਾ ਏ।
ਦੋਹਾਂ ਕੋਲ 855 ਦਾ ਕਿਹੜਾ ਲਿਆ, ਛੋਟਾ ਲਿਆ ਕਿ ਦੂਆ ਉੱਥੇ ਵਾਲਾ ਜਿੱਧਰ ਕੋਲ ਉੱਥੇ ਜ਼ਮੀਨ?
ਨਾ ਨਾ, ਦੂਆ ਛੋਟਾ ਲਿਆ।
ਜਸਵੰਤ।
ਜਸਵੰਤ ਲਿਆ।
855 ਵੇਚਤਾ।
ਉਹ ਵੀ ਹੈਗਾ ਮੈਨੂੰ ਲੱਗਦਾ, ਉਹ ਵੀ ਹੈਗਾ।
ਲੋਡ ਹੋਣੀ ਹੈ।
ਉਹ ਛੋਟਾ ਹੈ ਨਾ ਟਰੈਕਟਰ, ਉਹ ਵਧੀਆ ਕੰਮ ਸਾਰੀ ਜਾਂਦਾ, ਹਰੇਕ ਫੰਕਸ਼ਨ ਉਹਦੇ ਵਿੱਚ। ਰਿਵਰਸ PTO ਆ, ਗੇਅਰਾਂ 'ਚ ਸਾਰੀ PTO ਉਹਦੀ ਚੱਲਦੀ ਆ, ਠੀਕ ਆ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਆ।
ਉਹ ਥੋੜਾ ਜਿਹਾ ਪੁਰਾਣਾ ਹੀ ਹੈ।
ਹਾਂ, 21 ਮਾਡਲ ਆ ਉਹ, ਵਿੱਚ ਘਟਾ ਗਿਆ ਤਾ ਬੰਦਾ, ਉਹ ਬੜਾ ਲੈ ਗਿਆ ਤਾ ਬੰਦਾ 3055।
ਠੀਕ ਹੈ, ਠੀਕ ਹੈ।
ਵਧੀਆ ਉਹ।
ਨਾ ਘਰ ਦੇ ਕੰਮ ਨੂੰ ਲੋਟ ਆ, ਨਾਲੇ ਸਸਤਾ ਹੈ।
ਲੈ ਹੋਰ, ਸਭ ਪਾਸੇ ਲੋਟ ਆ ਉਹ।
ਆਏ ਵੀ ਵਿਕਦੇ ਥੋੜੇ ਜਿਹੇ ਔਖੇ ਆਪਣੇ, ਜ਼ਿਆਦਾ ਪੁਰਾਣੇ ਨਾ ਰੱਖੋ ਇਹਨੂੰ।
ਫੇਰ ਹਾਂ।
ਜ਼ਿਆਦਾ ਪੁਰਾਣਾ ਨਾ ਕਰੋ ਜੇ ਵੇਚਣਾ, ਜੇ ਹਟਾਉਣਾ ਵੇ ਜੇ ਸਿਰੇ ਤੱਕੇ ਲੈ ਕੇ ਜਾਓ, ਜਿੰਨਾ ਚਿਰ ਖੜਦਾ ਨਹੀਂ ਹੈਗਾ।
ਤਾਂ ਹਾਂ। ਬਸ ਫੇਰ ਮੁੜ ਕੇ ਪਟਿਆਲੇ ਵਾਲਿਆਂ ਨੂੰ ਕੰਟੈਕਟ ਕਰੋ ਆਪਣਾ ਬਸ।
ਟੋਕਰੇ 'ਚ ਨਹੀਂ ਪੈਂਦਾ, ਉਹਨਾਂ 'ਚ ਚਲਾਈ ਚੱਲੋ ਜੇ ਰੱਖਣਾ ਹੈ।
ਚੱਲਣ ਦੋ ਜਿੰਨਾ ਚਿਰ ਚੱਲਦਾ ਫਿਰ, ਜੇ ਕੰਮ ਲੈਣਾ।
ਜੇ ਕੰਮ ਲੈਣਾ।
ਜੇ ਆਪਾਂ ਦੇਖੀਏ ਮਾਰਕੀਟ, ਮਾਰਕੀਟ ਫਿਰ ਆਪਾਂ ਨੇ ਜਿਹਨੇ ਖੇਤੀ ਕਰਨੀ, ਉਹਨੇ ਕਿਹੜੇ ਵਪਾਰ ਕਰਨਾ ਯਾਰ।
ਉਹ ਤਾਂ ਹੈ ਹੀ ਆ, ਜਿਹਨੇ ਇੱਕ ਵਾਰ ਲੈ ਲਿਆ, ਮੰਨ ਕੇ ਚੱਲ ਤਾਂ ਜ਼ਿੰਦਗੀ ਮੰਨ ਕੇ ਚੱਲ ਵੀ ਜਾਂ ਟਰੈਕਟਰ ਬੁੜਾ ਹੋਊਗਾ ਜਾਂ ਉਹ ਬੁੜਾ ਹੋਊਗਾ, ਹਨਾ?
ਟਰੈਕਟਰ ਤਾਂ ਬੁੜਾ ਹੁੰਦਾ ਹੀ ਨਹੀਂ।
ਹਾਂ।
ਮਾਲਕ ਬੁੜਾ ਹੋ ਜੂ।
ਮਾਲਕ ਬੁੜਾ।
ਕਹਿੰਦਾ ਜੌਂਡੀਅਰ ਜਿਹਨੇ ਲੈ ਲਿਆ, ਕਹਿੰਦਾ ਦੋ ਪੀੜ੍ਹੀਆਂ ਬੁੜੀਆਂ ਕਰ ਦਿੰਦਾ ਉਹ, ਦੇਖ ਲੈ। ਜੌਂਡੀਅਰ ਟਰੈਕਟਰ ਇਹ ਜਿਹਾ, ਦੋ ਪੁਸ਼ਤਾਂ ਬੁੱਢੀਆਂ ਕਰ ਦਿੰਦਾ ਜੇ ਉਹਦੇ ਨਾਲ ਛੇੜਖਾਨੀ ਨਾ ਹੋਵੇ।
ਆਹੋ ਫਿਰ।
ਟਰੈਕਟਰ ਹੁਣ ਸਾਰੇ ਹੀ ਇਦਾਂ ਹੀ ਆ। ਹੁਣ ਐਵੇਂ ਥੋੜੋ ਯਾਰ ਕੰਪਨੀ 6-6 ਸਾਲ ਦੀ ਵਾਰੰਟੀ ਦਿੰਦੀ ਆ।
ਤਕਨੀਕ ਆ।
ਉਹੀ ਤਾਂ ਗੱਲ ਆ।
ਹੁਣ ਤਾਂ ਇੱਧਰ ਲਾਗੇ ਬਣਨਾ।
ਨਹੀਂ ਹੁਣ
ਉਹ ਹੈ ਤਾਂ ਪਈ ਜਾਵੇ, ਮੈਨੂਫੈਕਚਰਿੰਗ ਤਾਂ ਬਾਹਰ ਦੀ ਹੋ ਰਹਿਣੀ ਆ।
ਜਾਣੀ ਜਿਹੜੇ ਕਾਲੇ ਉਹ ਬਣਦੇ ਤੇ।
ਪਹਿਲਾਂ ਕਾਲੇ ਇੰਜਨ ਆਏ
ਉਹ ਵੀ ਤਾਂ ਇੱਥੇ ਹੀ ਬਣਦੇ ਤੇ, ਪੂਨੇ ਹੀ ਬਣਦੇ ਤੇ, ਕਿਰਲੋਸਕਰ।
ਬਾਬੇ, ਉਹਨਾਂ ਦਾ ਸਮਾਨ ਸਾਰਾ ਉੱਥੇ ਤੇ ਹੁਣ ਤਾਂ ਬਾਹਰ ਦੇ ਸੈਂਪਲ ਹੁੰਦੇ ਤੇ ਬਸ ਉਰੇ।
ਹੁਣ ਉਰੇ ਹੋਣ ਲੱਗ ਗਏ।
ਉਹ LT model ਤੇ ਉਹ, ਜਿਹੜਾ ਹੁਣ ਇਹਨਾਂ ਨੇ ਲਿਆ, ਜੱਗੇ ਇਹਨਾਂ ਨੇ ਲਿਆ।
ਹੁਣ ਮਹਿੰਦਰਾ ਇਹਨਾਂ ਦਾ, ਸਵਰਾਜ ਵਾਲਾ ਦਾ ਫੈਕਟਰੀ ਆ ਉੱਥੇ ਸਿਆਲ ਦੇ।
ਬਹੁਤ ਕਾਮਯਾਬ ਟਰੈਕਟਰ ਆ ਉਹ। ਹਾਂ।
ਇਹਨਾਂ ਨੇ ਹੁਣ ਉੱਥੇ ਮੋਟੇ ਮੋਟੇ ਸਮਾਨ ਬਣਾਉਣੇ ਉਹਦੇ, ਥਲੀਆਂ ਟਿਊਬਾਂ ਬਣਾਤੀਆਂ, ਥੱਲੇ ਵਾਲਾ ਪਿਛਲਾ ਬਲੌਕ ਬਣਾਤਾ, ਬਣਾਤਾ। ਇਹ ਬਣਨੇ ਆ ਪਾਰਟ ਉੱਤੇ, ਬਾਕੀ ਦਾ ਸਾਰਾ ਸਮਾਨ ਬਾਹਰ ਦੀ ਆ ਕੇ ਫਿੱਟ।
ਤੇਰੇ ਵਾਲਾ ਵੀ ਤਾਂ ਉਰੀ ਬਣਦਾ।
ਇਹ ਨਹੀਂ ਬਣਦਾ ਉਰੇ।
ਉਹ ਇੰਡੀਆ 'ਚ ਬਣਦਾ, ਉਰੇ ਕਿੱਥੇ ਬਣਦਾ ਇਹ?
ਉਹ ਬਣਦਾ ਇੱਥੇ ਨਹੀਂ ਬਣਦਾ।
ਪੰਜਾਬ ਨਹੀਂ ਬਣਦਾ ਜਾਣੀ।
ਸਿਆਲ ਨਹੀਂ ਬਣਦਾ।
ਪੰਜਾਬ ਨਹੀਂ। ਇਹ ਪੂਨੇ ਪਾਨੇ ਸ਼ਾਇਦ ਉਧਰੇ ਬਣਦਾ ਕਿਤੇ ਇਹ।
ਬਣਦਾ।
ਉਰੇ ਤਾਂ ਸਵਰਾਜ ਆ।
ਉਰੇ ਸਵਰਾਜ ਹੀ ਆ ਇਕੱਲਾ। ਸਵਰਾਜ, ਸੋਨਾਲੀਕਾ, ਇੱਕ ਆ ਜੱਗੂ ਨਾਲ ਸਵੈਦੇਸ਼ੀ ਇੰਡੋ ਫਾਰਮ, ਇਹ ਇੱਥੇ ਬੱਦੀ ਬਣਦਾ।
ਆਹੋ।
ਆ ਸੋਨਾਲੀਕਾ ਹੁਸ਼ਿਆਰਪੁਰ।
ਹੈ ਤਾਂ ਸਵਰਾਜ ਵਾਲਿਆਂ ਨੇ ਖਰੀਦੀ।
ਉਹ ਤੇ ਰੋਪੜ ਬਣ ਜਾਣਾ ਕੋਈ ਦਾ।
ਸਵਰਾਜ। ਮਹਿੰਦਰਾ ਨੇ ਖਰੀਦੀ ਵੀ ਆ ਸਵਰਾਜ ਵਾਲੀ।
ਸਵਰਾਜ ਦਾ ਸਮਾਨ ਕੋਈ ਰੋਪੜ ਬਣ ਜਾਣਾ, ਕੋਈ ਕੁਰਾਲੀ ਬਣ ਜਾਣਾ, ਕੋਈ ਕਿਤੇ ਬਣ ਜਾਣਾ, ਬਾਅਦ ਚ ਜੋੜ ਦੇਣਾ ਤੇਰਾ ਉੱਥੇ ਲੈ ਜਾ ਕੇ ਨਾ।
ਹਾਂ, ਇਹਨਾਂ ਦਾ ਵੀ ਮਿਕਸ ਹੈ ਟਰੈਕਟਰ ਇਹ, ਸੋਨਾਲੀਕਾ ਵੀ, ਇੰਡੋ ਫਾਰਮ, ਸਾਰੇ ਇਹ ਆ। ਚਲੋ ਫਿਰ ਮਿਲਦੇ ਆ।
ਜ਼ੋਰ ਬਹੁਤ ਹੈ।
ਦੇਸੀ ਵਧੀਆ ਰਹਿੰਦਾ ਘਰ ਦਾ।
ਜ਼ੋਰ ਤਾਂ ਚਾਚੇ ਹੈਗਾ ਹੀ ਆ, ਜ਼ੋਰ ਤਾਂ ਸਾਲੇ ਬਹੁਤ ਮਾਰਦੇ ਆ ਇਹ।
ਸਮਾਨ ਹਰੇਕ ਜਗ੍ਹਾ ਮਿਲ ਜਾਂਦਾ।
ਹਾਂ।
ਟਰੈਕਟਰ ਉਹ ਜਿਹੜਾ ਸਮਾਨ ਸਾਲੇ ਦਾ ਮਿਲੇ।
ਯਾਰ ਹੁਣ ਪੱਠੇ ਪੁੱਠਿਆਂ ਪਰ ਜ਼ਿਆਦਾਤਰ ਦੇਸੀ ਟਰੈਕਟਰ ਚੱਲਦੇ ਆ। ਤੇ ਜੌਂਡੀਅਰ ਕਿਤੇ ਦੇਖਿਆ ਪੱਠੇ? ਮੈਂ ਤਾਂ ਦੇਖਿਆ ਨਹੀਂ। ਹਾਂ, ਜਿਹੜੀ ਮਸ਼ੀਨ ਮਿਕਸ ਕਰਦੀ ਆ ਮਿੱਟੀ, ਉਹਨੂੰ ਜ਼ਰੂਰ ਲੱਗਿਆ ਵਾ ਕਿ ਸਾਡਾ ਗਿਆ ਵਾ ਜੌਂਡੀਅਰ ਤੇ ਨੂਰਪੁਰ ਬੇਦੀ। ਪਰ ਆਹ ਜਿਹੜੇ ਟਰਾਲੀ ਨੂੰ ਆ ਜਾਂ ਸੋਨਾਲੀਕਾ ਜਾਂ 855, ਇਹੀ ਚੱਲਦਾ ਦੇਸੀ ਟਰੈਕਟਰ। ਅੱਜ ਆਪਾਂ ਪਹੁੰਚੇ ਵੇ ਬਾਬੇ, ਲੋਕੇਸ਼ਨ ਬੜੀ ਟੌਪ ਦੀ ਆ, ਬੜੀ ਘੈਂਟ ਹੈ। ਨੂਰਪੁਰ ਬੇਦੀ ਸਾਈਡ ਆਪਾਂ ਆਏ ਹੋਏ ਤੇ ਮੈਂ ਆਇਆ ਹੋਇਆ ਤਾਂ ਸਰਵਿਸ ਕਰਨ ਤੇ ਕੁਲਵੰਤ ਬਾਈ ਨਾਲ ਹੀ ਲੈਣ ਆਏ ਹੋਏ ਸੀਗੇ ਟਰੈਕਟਰ। ਟਰੈਕਟਰ ਕੱਟੇ ਜੀ ਆਪਾਂ ਨੇ ਫਾਰਮ ਟਰੈਕ 45, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਬਾਬੇ ਤੁਸੀਂ ਵਿਊ ਚੈੱਕ ਕਰੋ, ਦੇਖੋ।
ਕਿਆ ਸੋਹਣਾ ਵਿਊ ਹੈ, ਹਰਿਆਲੀ ਬਾਹਲੀ ਹੈ ਇੱਧਰ, ਬਹੁਤ ਜ਼ਿਆਦਾ ਹਰਿਆਲੀ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਬੇ ਉਹ ਟਰੈਕਟਰ ਫਾਰਮਟਰੈਕ 45। ਤੇ ਇਹ ਆਪਾਂ ਨੇ ਵਿੱਚ ਕੱਟਿਆ ਜੀ, ਬਾਈਆਂ ਨੂੰ ਦਿੱਤਾ ਆਪਾਂ ਨੇ 50 50 ਡੀ। ਟਰੈਕਟਰ ਬਾਈਆਂ ਨੇ ਵੀ ਬੜਾ ਰੀਜਨਲ ਰੱਖਿਆ ਵਾ, ਕਿ ਨਹੀਂ ਕਾਲੇ ਬਾਈ? ਪਹਿਲਾਂ ਮਿਲੋ ਕਾਲੇ ਬਾਈ ਨੂੰ। ਹੋਰ ਕਾਲੇ ਵੀਰ?
ਵਧੀਆ ਵੀਰੇ।
ਵਧੀਆ?
ਹਾਂਜੀ।
ਹੋ ਗਈ ਪਾਰਟੀ ਫਿਰ ਅੱਜ?
ਹੋ ਗਈ ਜੀ, ਹੋ ਗਈ।
ਹੋਰ ਕੁਲਵੰਤ ਬਾਈ?
ਠੀਕ ਹੈ ਜੀ, ਵਧੀਆ।
ਵਧੀਆ ਕਰਤੀ ਤੁਸੀਂ ਪਾਰਟੀ ਫਿਰ। ਇਹਦੇ ਬਾਬੇ ਉਹ ਮਗਰਾੜ ਨਾ ਥੋੜੇ ਜਿਹੇ ਤਾਂ ਆਪਾਂ ਨੂੰ ਔਡ ਜੇ ਲੱਗਦੇ, ਇਹਦੇ ਰਿਮ ਪਲਟਾਏ ਹੋਏ ਨੇ, ਟਾਇਰ ਬਾਹਰ ਕੱਢੇ ਹੋਏ ਨੇ ਦੋਨੇ ਸਾਈਡ ਦੇ। ਤੇ ਬਾਕੀ ਟਰੈਕਟਰ ਪਰ ਹਲੇ ਕੋਈ ਪਾਣੀ ਨਹੀਂ ਮਾਰਿਆ, ਕੋਈ ਇਹਦੇ ਪਰ ਪਾਲਸ ਨਹੀਂ ਵੱਜੀ ਵੀ। ਆ ਦੇਖ ਲਓ ਤੁਹਾਡੇ ਸਾਹਮਣੇ ਸਿੱਧਾ ਜ਼ਿਮੀਂਦਾਰ ਦੇ ਘਰ ਤੋਂ ਲੈ ਕੇ ਆਏ, ਕਿੱਦਾਂ ਲਿਬੜਿਆ ਪਿਆ। ਹਲੇ ਮੰਨ ਕੇ ਚਲੋ ਇਹਨੂੰ ਨਲਾਈ ਧਲਾਈ ਕਰਾ ਕੇ ਇਹਦੀ ਟਰੈਕਟਰ ਨੇ ਬਹੁਤ ਨਿਖਰਨਾ, ਹਨਾ ਬਾਈ? ਹੁੱਕ ਦੇਖ ਲਓ ਬਾਬੇ, ਉਹ ਇਹ ਚੱਲਵੀਂ ਨਹੀਂ ਹੈ, ਫਿਕਸ ਡਬਲ ਹੁੱਕ ਹੈ ਜੀ, ਇੱਕ ਉੱਪਰ ਹੈ ਇੱਕ ਥੱਲੇ ਆ। ਮਤਲਬ ਚੱਲਵੀਂ ਨਹੀਂ ਆਪਾਂ ਇਹਨੂੰ ਕਹਿ ਸਕਦੇ, ਉੱਦਾਂ ਮਜ਼ਬੂਤ ਬਣਾ ਕੇ ਲਾਈ ਹੋਈ ਆ ਆਪਣੀ ਕਿੰਨੀ ਤੇ ਵੀ ਉੱਪਰ ਵੀ ਪਾ ਸਕਦੇ ਆ, ਜੇ ਆਪਣਾ ਥੱਲੇ ਵਾਲਾ ਕੋਈ ਇੰਪਲੀਮੈਂਟ ਆਪਾਂ ਥੱਲੇ ਵੀ ਪਾ ਸਕਦੇ ਆ। ਬਾਕੀ ਮਗਰਾੜ ਮਗਰੂੜਾਂ ਦੀ ਤੁਸੀਂ ਕੰਡੀਸ਼ਨ ਚੈੱਕ ਕਰੋ, ਕੋਈ ਕਿਤੇ ਤੇ ਗਲੇ ਹੋਏ ਨਹੀਂ ਹੈਗੇ, ਕਿਤੇ ਤੇ ਕੋਈ ਬੈਂਡ ਨਹੀਂ ਹੈ, ਕਿਤੇ ਤੇ ਵੱਜਿਆ ਵਾ ਨਹੀਂ ਹੈਗਾ। ਤੇ ਆਪਣਾ ਜ਼ਿਆਦਾਤਰ ਨਾ ਇਹਦੇ ਜਿਹੜੇ ਲਾਈਟਾਂ ਹੋ ਗਈਆਂ ਆਪਣੀਆਂ, ਫਰੰਟ ਵਾਲੀਆਂ ਲਾਈਟਾਂ ਹੋ ਗਈਆਂ, ਉਹ ਸ਼ੀਸ਼ਾ ਹੋ ਗਿਆ ਸਾਈਡ ਵਾਲਾ, ਇਹਨਾਂ ਪਰ ਨਾ ਬਾਈ ਨੇ ਟੇਪ ਕਰਵਾਈ ਹੋਈ ਆ ਕਾਲੀ, ਆ ਸਟਿੱਕਰਾਂ ਤੇ ਵੀ ਕਰਾਈ ਹੋਈ ਆ, ਤਾਂ ਆਪਾਂ ਨੂੰ ਥੋੜੇ ਜਿਹੇ ਮੱਧਮ ਜਿਹੇ ਲੱਗਦੇ ਆ। ਤੇ ਬਾਕੀ ਟਰੈਕਟਰ ਪੂਰਾ ਓਕੇ ਰਿਪੋਰਟ ਹੈ, ਭੱਜਦਾ ਬਾਹਲਾ ਇਹ ਬਾਈ।
15 ਮਾਡਲ ਆ।
15 ਮਾਡਲ ਹੈ ਜੀ ਇਹ। ਤੇ ਬਾਕੀ ਆਪਾਂ ਨਾ ਇਹਨੂੰ ਮੰਨ ਕੇ ਚਲੋ ਇੱਕ ਵਾਰ ਕਾਲੇ ਬਾਈ ਦੀ ਨੜਾਈ ਧੜਾਈ ਕਰਾ ਕੇ, ਹਨਾ, ਕੰਡੀਸ਼ਨ ਇਹਦੀ ਐਨ ਦਿਖਾ ਕੇ ਤੇ ਆਪਾਂ ਫੇਰ ਇਹਦਾ ਆਪਾਂ ਰੇਟ ਦਾ ਉਹ ਕਰਾਂ। ਬਾਬੇ ਸਿੰਗਲ ਕਲੱਚ ਹੈ ਇਹ, ਸਿੰਪਲ ਸਟੀਅਰਿੰਗ ਹੈ ਜੀ। ਟਾਇਰ ਮੰਨ ਕੇ ਚਲੋ ਮੂਹਰੇ ਵਾਲੇ ਤਾਂ ਬਾਈ ਨਵੇਂ ਹੀ ਨੇ, ਨਵਿਆਂ ਵਰਗੇ ਹੀ ਆ MRF ਦੇ। ਮਗਰਲੇ 45 ਕੁ ਪੈਸੇ ਮੰਨ ਕੇ ਚੱਲ, ਹਨਾ। ਮਗਰਲੇ ਬਾਬੇ ਉਹ ਟਾਇਰ ਹੈਗੇ ਆ 45 ਕੁ ਪੈਸੇ, ਮੂਹਰੇ ਵਾਲੇ ਤਾਂ ਮੰਨ ਕੇ ਚੱਲ ਵੀ ਤੂੰ ਨਵੇਂ ਨਾਲ ਦੇ ਹੀ ਆ, ਹਨਾ, ਨਵੇਂ ਹੀ ਆ। ਤੇ ਬੜੀ ਰੀਝ ਨਾਲ ਬਾਈ ਨੇ ਰੱਖਿਆ ਹੋਇਆ ਟਰੈਕਟਰ। ਇਹਨੂੰ ਦੂਜਾ ਨਾ ਸਪੈਸ਼ਲ ਉਹ ਲਵਾਇਆ ਹੋਇਆ ਬਾਈ ਨੇ ਆਪਣਾ ਡਰਾਈ ਏਅਰ ਕਲੀਨਰ ਸੁੱਕਾ। ਤੇ ਆ ਮੂਹਰਲੀਆਂ ਟੇਪਾਂ ਤੇ ਇਹਨਾਂ ਤੇ ਵੀ।
ਮੋਡੀਫਾਈ ਕਰਾਇਆ ਵਾ ਸੰਸਦ।
ਹਾਂ ਹਾਂ, ਪੂਰਾ ਐਨ ਭੱਜਦਾ ਬਾਹਲਾ ਇਹ, 50 ਤੱਕ ਜਾਂਦਾ, 50 ਤੇ ਉੱਪਰ ਜਾਂਦਾ। ਬੰਪਰ ਵੀ ਦੂਜਾ ਲਵਾਇਆ ਹੋਇਆ, ਲੱਗਿਆ ਉਹਦਾ ਛੋਟਾ ਹੀ ਆ ਪਰ ਨਿੱਗਰ ਹੈ। ਠੀਕ ਹੈ ਜੀ, ਕੋਈ ਟਰੈਕਟਰ 'ਚ ਪ੍ਰੋਬਲਮ ਨਹੀਂ ਹੈਗੀ ਕੋਈ, ਮੰਨ ਕੇ ਚਲੋ ਵੀ ਐਨ ਕੋਕਾ ਪੀਸ ਹੀ ਆ। ਆਹ ਦੇਖ ਲਓ ਮਿੱਟੀ ਉੱਦਾਂ ਹੀ ਜੰਮੀ ਪਈ ਆ, ਹਲੇ ਧੁਆ ਧੂ ਕੇ ਨਾ ਮਾੜਾ ਜਿਹਾ ਤੇ ਫੇਰ ਇਹਨੇ ਨਿਖਰਨਾ, ਫੇਰ ਤੁਹਾਨੂੰ ਉਹ ਵੀ ਵੀਡੀਓ ਪਾਵਾਂਗੇ। ਮਗਰਾੜਾਂ ਤੇ ਉੱਪਰ ਟੇਪ ਹੋਈ ਵੀ ਆ। ਆ ਸਪੀਕਰ ਨਾਲੇ ਸੀਗੇ ਜੀ, ਨਾਲੇ ਮਿਲਣਗੇ ਇਹ ਦੋ। ਤੇ ਬਾਕੀ ਇੱਕ ਵਾਰ ਤੁਹਾਨੂੰ ਆਵਾਜ਼ ਚੈੱਕ ਕਰਾ ਦਿੰਦੇ ਆਪਾਂ ਸਟਾਰਟ ਕਰਕੇ। ਲਓ ਜੀ, ਆਵਾਜ਼ ਕਰੋ ਚੈੱਕ ਬਾਬੇ।
ਮੈਂ ਪੂਰਾ ਸ਼ੌਂਕ ਨਾਲ ਰੱਖਿਆ ਹੋਇਆ ਸੀਗਾ। ਠੀਕ ਹੈ ਜੀ। ਇਹਦੀ ਡਿਮਾਂਡ ਵਗੈਰਾ ਆਪਾਂ ਲਿਖ ਕੇ ਪਾ ਦਾਂਗੇ ਉੱਪਰ, ਜਿੰਨੀ ਵੀ ਹੋਈ। ਹਾਲੇ ਤਾਂ ਅਸੀਂ ਇਹ ਮੰਨ ਕੇ ਚੱਲੋ ਅਸੀਂ ਲੈ ਕੇ ਜਾਣਾ ਏਜੰਸੀ ਨੂੰ, ਰਸਤੇ 'ਚ ਖੜ੍ਹੇ ਸੀਗੇ। ਆ ਦੇਖ ਲਓ, ਆਹ ਨੰਗਲ ਵਾਲਾ ਆਪਣਾ ਨੂਰਪੁਰ ਬੇਦੀ ਵਾਲਾ ਰੋਡ ਹੈ ਤੇ ਇੱਧਰ ਆਹ ਰੋਪੜ ਵਾਲਾ ਹੈ। ਤੇ ਬਾਕੀ ਤੁਹਾਨੂੰ ਪਾਉਂਦੇ ਆ ਫਿਰ ਇਹਦੀ ਧੁਆ ਧੂ ਕੇ ਵੀਡੀਓ। ਓਕੇ ਬਾਬਿਓ। ਲਓ ਜੀ ਬਾਬਿਓ, ਟਰੈਕਟਰ ਆਪਣਾ ਹੋ ਗਿਆ ਰੈਡੀ ਪੰਜਾਬ ਝਾੜੀ। ਇਹ ਲੈ ਕੇ ਜਾਣਾ ਬਾਈਆਂ ਨੇ। ਤੇ ਉਹ 45 ਆਪਾਂ ਨੇ ਕੱਟਿਆ ਵਿੱਚ ਉਹ, ਉਹਦੀ ਹੁਣ ਵਾਸ਼ਿੰਗ ਬੂਸ਼ਿੰਗ ਕਰਕੇ ਤੁਹਾਨੂੰ ਕੱਲ੍ਹ ਕੋਲ ਨੂੰ ਪਾਵਾਂਗੇ ਉਹਦੀ ਵੀਡੀਓ ਦੁਬਾਰੇ, ਤੇ ਨਾਲ ਡਿਮਾਂਡ ਦੱਸਾਂਗੇ ਉਹਦੀ। ਇਹ 50 50 ਡੀ ਬਾਬੇ, ਉਹ ਪਹਿਲਾਂ 3 2 ਸਪੀਡ 'ਚ ਸੀਗਾ, ਹੁਣ ਇਹ 3 'ਚ ਕਰਤੇ ਇਹਨਾਂ ਨੇ। 14 ਦੇ ਪਹਿਲਾਂ ਟਾਇਰ ਆਉਂਦੇ ਸੀ ਮਗਰਲੇ, ਹੁਣ 15 ਦੇ ਕਰਤੇ। ਵਧੀਆ ਮੰਨ ਕੇ ਚੱਲੋ 50 HP ਦੇ ਵਿੱਚ ਜਿਹਨੇ ਵੀ ਲੈਣਾ ਟਰੈਕਟਰ ਵਧੀਆ ਕਾਮਯਾਬ ਹੈ ਪੂਰਾ। ਤੇ ਸੁਪਰ ਸੀਡਰ ਵਗੈਰਾ ਨੂੰ ਵੀ ਵਧੀਆ ਹੁਣ ਐਨ ਚੱਲੂਗਾ ਇਹ ਪੂਰਾ। ਬਾਕੀ ਬਾਈਆਂ ਦਾ ਰਿਵਿਊ ਲਵਾਂਗੇ ਵੀ ਬਾਈਆਂ ਦਾ ਕਿਵੇਂ ਬਾਈਆਂ ਨੂੰ ਵੀ ਲੱਗਿਆ ਵੀ ਜੌਂਡੀਅਰ ਲਈਏ ਜਾਂ ਕਿੱਦਾਂ ਪਸੰਦ ਆਇਆ, ਕੀ ਹਿਸਾਬ ਕਿਤਾਬ। ਠੀਕ ਹੈ ਜੀ। ਬਾਕੀ ਪਾਵਲੇ ਵੀਰ, ਆ ਜਾ ਵੀਰੇ ਇੱਧਰ ਨੂੰ ਯਾਰ।
ਕਿਆ ਹਾਲ ਆ ਬਾਈ?
ਵਧੀਆ ਬਾਬੇ। ਇਹ ਮੁੰਡਾ ਸਾਡਾ ਸੰਗਦਾ ਥੋੜਾ ਜਿਹਾ, ਧੁੱਪ ਪੈਂਦੀ ਹੈ ਵੀਰੇ। ਟਰੈਕਟਰ ਫਿਰ ਦੇਤਾ?
ਟਰੈਕਟਰ ਦੇਤਾ ਅੱਜ।
ਚੱਲ ਵਧੀਆ। ਜਾਣੀ ਇਹਨਾਂ ਨੇ ਬਾਈਆਂ ਨੇ ਨਾ ਮੰਨ ਕੇ ਚਲੋ ਵੀ ਛਤਰੀ ਬੰਪਰ ਕੱਖ ਵੀ ਨਹੀਂ ਲਵਾਇਆ ਹਨਾ ਉਹ। ਹਾਂ, ਬਸ ਹੁੱਕ ਡਰਾਈਵਰ ਲੱਗੀ ਹੈ ਜੀ।
ਡਰਾਈਵਰ।
ਤੇ ਉਹਦੇ ਜਿਹੜੇ ਮੰਨ ਕੇ ਚੱਲ ਪਵਨ, ਜਿਹੜਾ ਬੰਪਰ ਛਤਰੀ ਨਹੀਂ ਲਵਾਇਆ, ਉਹਦੇ ਪੈਸੇ ਲੈਸ ਹੋ ਜਾਂਦੇ ਨਾ?
ਲੈਸ ਹੋ ਜਾਂਦੇ।
ਹਾਂ, ਉਹਦੇ ਸੌਦੇ ਦੇ ਵਿੱਚ ਬਾਬੇ ਉਹ ਪੈਸੇ ਲੈਸ ਹੋ ਜਾਂਦੇ ਆ।
ਫਾਈਬਰ ਹੁੱਡ ਭਾਲਦਾ ਏ।
ਹਾਂ, ਫਾਈਬਰ ਵਾਲੀ ਲਾਉਣੇ ਜ਼ਿਆਦਾ ਹਨਾ, ਤਾਂ ਕਰਕੇ। ਠੀਕ ਆ, ਚਲੋ ਠੀਕ ਆ ਬਾਬੇ, ਅੱਜ ਦੀ ਵੀਡੀਓ ਚ ਇੰਨਾ ਕੁ। ਬਾਕੀ ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਦਿਆ ਕਰੋ ਬਾਬਿਓ। ਧੰਨਵਾਦ ਜੀ।